ਤੇ ਇਹਦੀ ਸਾਂਗਰਾ ਦੀ ਜਿਹੜੀ ਹੈਗੀ ਆ, ਜਿਹੜੀ ਇਸ ਏਰੀਆ ਦੀ ਸਾਰੀ ਆਬਾਦੀ ਜਿਹੜੀ ਹੈਗੀ ਆ, ਸਾਰੇ ਪਿੰਡਾਂ ਦੀ ਮਿਲਾ ਕੇ 996 ਆ ਤੇ ਸਾਂਗਰੇ ਦੀ 200, ਹਾਂਜੀ, 205 ਹੈ। ਸੋ ਸਾਰੇ ਲੋਕ ਡੇਰਿਆਂ ਵਿੱਚ ਹੀ ਰਹਿੰਦੇ ਆ ਇੱਥੇ ਔਰ ਤੁਸੀਂ ਦੇਖ ਰਹੇ ਹੋ ਵੀ ਸਾਰੇ ਡੇਰੇ ਜਿਹੜੇ ਹੈਗੇ ਆ ਇਸ ਤਰ੍ਹਾਂ ਚਾਰੋਂ ਪਾਸੇ ਪਾਣੀ ਨਾਲ ਘਿਰੇ ਹੋਏ ਆ ਦੂਰ ਦੂਰ ਤੱਕ। ਔਰ ਇਹਦੇ ਨਾਲ ਹੀ ਸਾਡਾ ਜਿਹੜਾ ਬੇਸ ਕੈਂਪ ਹੈਗਾ, ਜਿੱਥੋਂ ਅਸੀਂ ਬੋਟ ਲੈ ਕੇ ਆਏ ਆ, ਉੱਥੇ ਸਾਡੀ ਐਂਬੂਲੈਂਸ ਖੜੀ ਆ ਜੀ, 24 ਘੰਟੇ ਖੜੀ ਆ ਉੱਥੇ। ਔਰ ਸਾਡਾ ਬੈਕਅਪ ਹਸਪੀਟਲ ਵੀ ਆ ਔਰ ਸੁਲਤਾਨਪੁਰ ਲੋਧੀ ਮੈਂ ਜਾ ਕੇ ਆਇਆ, ਉਹਦੇ ਵਿੱਚ ਸਾਡੇ ਕੋਲੇ ਸਾਰੀ ਐਮਰਜੈਂਸੀ ਔਰ ਜਿਹੜੇ ਡੈਂਗੀ ਦੇ ਵਾਸਤੇ ਵੀ ਔਰ ਜਿਹੜਾ ਆਪਣਾ ਡਾਇਰੀਆ ਵਾਸਤੇ ਵੀ ਜਿਹੜੀਆਂ ਬਿਮਾਰੀਆਂ ਹੁੰਦੀਆਂ ਜਾਂ ਸਕਿਨ ਡਿਜ਼ੀਜ਼ਸ ਹੋ ਗਈਆਂ, ਉਹਨਾਂ ਦੀਆਂ ਦਵਾਈਆਂ ਵੀ ਹੈ, ਸਾਰੇ ਬੈੱਡਸ ਵੀ ਹੈ, ਵਾਰਡਸ ਵੀ ਹੈ, ਡਾਕਟਰਸ ਵੀ ਹੈ, ਸਟਾਫ ਅਸੀਂ ਪੂਰਾ ਲਗਾ ਰੱਖਿਆ। ਔਰ ਜਿਵੇਂ ਮੁੱਖ ਮੰਤਰੀ ਸਾਹਿਬ ਦੀਆਂ ਸਾਡੇ ਦੀਆਂ ਹਦਾਇਤਾਂ ਹੈਗੀਆਂ ਕਿ ਆਪਣੇ ਸਾਰੇ ਅਸੀਂ ਲੋਕਾਂ ਦੇ ਵਿੱਚ, ਅਸੀਂ ਲੋਕਾਂ ਦੇ ਵਿੱਚੋਂ ਆ ਜੀ, ਲੋਕਾਂ ਵਰਗੇ ਆ। ਤੇ ਮੈਂ ਤਾਂ ਹਮੇਸ਼ਾ ਸ਼ੁਰੂ ਤੋਂ ਮੇਰਾ ਸੀਗਾ ਜੀ, ਇਹ ਮਤਲਬ ਥੋੜਾ ਜਿਹਾ ਝੁਕਾਅ ਸੀ ਇਸ ਪਾਸੇ ਨੂੰ। 1988 ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ, ਉਹ ਬਹੁਤ ਹੀ, ਬਹੁਤ ਹੀ, ਮੈਂ ਕਹੂੰਗਾ ਇਸ ਤੋਂ ਵੀ ਜ਼ਿਆਦਾ ਬੁਰੇ ਸੀ। ਮੈਂ ਉਸ ਵੇਲੇ ਵੀ ਆਇਆ ਸੀ, ਉਸ ਵੇਲੇ ਮੈਂ ਡਾਕਟਰ ਇੱਕ ਬਤੌਰ ਮੈਡੀਕਲ ਅਫਸਰ ਸੇਵਾ ਕਰਦਾ ਹੁੰਦਾ ਸੀ ਕੌਲੀ ਦੇ ਵਿੱਚ। ਤੇ ਮੈਂ 2023 ਦੇ ਵਿੱਚ ਵੀ ਜਦੋਂ ਹੜ੍ਹ ਆਏ, ਉਦੋਂ ਵੀ ਆਇਆ ਇੱਥੇ, ਉਦੋਂ ਮੈਂ ਬਤੌਰ ਮਿਨਿਸਟਰ ਹੀ ਆਇਆ ਸੀਗਾ। ਤੇ ਹੁਣ ਵੀ ਅਸੀਂ ਸਾਰੀਆਂ ਢਾਣੀਆਂ ਦੇ ਲੋਕਾਂ ਦੇ ਨਾਲ, ਸਾਰਿਆਂ ਦੇ ਨੰਬਰ ਆ ਸਾਡੇ ਕੋਲੇ, ਸਾਡੇ ਨਾਲ ਸਾਡੇ ਸਿਵਲ ਸਰਜਨ ਸਾਹਿਬ ਹੈ, ਐਸਐਮਓ ਹੈ, ਔਰ ਸਾਰੇ ਜਿਹੜੇ ਆਪਣੀ ਬਹੁਤ ਤਨਦੇਹੀ ਨਾਲ ਲੋਕਾਂ ਦੀ ਸੇਵਾ ਭਾਵਨਾ ਕੰਮ ਕਰ ਰਹੇ ਆ ਔਰ ਸਾਰੇ ਲੋਕਾਂ ਨੂੰ ਨੰਬਰ ਦਿੱਤੇ ਹੋਏ ਆ। ਸਾਡੇ ਕੋਲ ਐਮਰਜੈਂਸੀ ਬੋਟ ਹੈ ਔਰ ਖਾਸ ਕਰਕੇ ਜਿਹੜੇ ਵੀ ਅਸੀਂ ਬੋਟ ਐਂਬੂਲੈਂਸ ਅਰੇਂਜ ਕੀਤੀਆਂ ਜਿਹੜੀਆਂ ਮੋਟਰਾਈਜ਼ਡ ਆ, ਔਰ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ, ਉਹਨਾਂ ਸਾਰਿਆਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆ ਕੇ ਸਾਡੇ ਕੋਲ ਸੁਲਤਾਨਪੁਰ ਲੋਧੀ ਜਾਂ ਕਪੂਰਥਲੇ 'ਚ ਵੀ ਅਸੀਂ ਲੰਗਰ ਪਾਣੀ ਵੀ ਛਕਾਵਾਂਗੇ ਔਰ ਜਦੋਂ ਤੱਕ ਤੁਹਾਡੀ ਡਿਲੀਵਰੀ ਨਹੀਂ ਹੁੰਦੀ, ਤੁਹਾਡੀ ਪੂਰੀ ਟੇਕ ਕੇਅਰ ਕਰਾਂਗੇ। ਬਟ ਜਦੋਂ ਵੀ ਜਿਹੜਾ ਵੀ ਜਦੋਂ ਜਾਣਾ ਚਾਹੁੰਦਾ, 24 ਘੰਟੇ ਸਾਡੀਆਂ ਸਰਵਿਸਿਜ਼ ਉਹਨਾਂ ਵਾਸਤੇ ਅਵੇਲੇਬਲ ਹੈ ਜੀ। ਸਾਡਾ ਇਹ ਫਰਜ਼ ਵੀ ਹੈ ਔਰ ਸਾਡਾ ਧਰਮ ਵੀ ਆ। ਔਰ ਅਸੀਂ ਇਹਦਾ ਪੱਕਾ ਵੀ ਜਿਹੜੇ ਸਾਰੇ ਜਿੰਨੇ ਮੰਤਰੀ ਆ, ਸਾਰੇ ਜਾ ਕੇ ਆਪਣੀ ਆਪਣੀ ਰਿਪੋਰਟ ਦਿੰਦੇ ਆ, ਮੈਂ ਵੀ ਦੇਊਂਗਾ ਜੋ ਮੈਨੂੰ ਸਰਪੰਚ ਸਾਹਿਬ ਨੇ, ਨੰਬਰਦਾਰ ਸਾਹਿਬ ਨੇ ਦੱਸਿਆ, ਸੱਜਣ ਜੀ ਨੇ ਦੱਸਿਆ, ਸਾਡੇ ਬਲਾਕ ਪ੍ਰਧਾਨ ਨੇ, ਹੋਰ ਸਿਵਲ ਸਰਜਨ ਸਾਹਿਬ ਨੇ, ਡਿਪਟੀ ਕਮਿਸ਼ਨਰ ਨੇ, ਤੇ ਅਸੀਂ ਆਪਸ 'ਚ ਬੈਠ ਕੇ ਸਲਾਹ ਕਰਕੇ ਇਹਦਾ ਮਸਲੇ ਦਾ ਪੱਕਾ ਹੱਲ ਕਰਨ ਲਈ ਵੀ ਜਿਹੜੀ ਆਪਣਾ ਜਿਹੜਾ ਦਰਿਆ ਹੈਗਾ, ਇਹ ਰਾਵੀ ਦੀ ਮਾਰ ਪੈਂਦੀ ਹੈ ਇੱਧਰ, ਬਿਆਸ ਦੀ ਉਹਨਾਂ ਦੀ ਪੈਂਦੀ ਥੋੜੀ ਜ਼ਿਆਦਾ, ਜ਼ਿਆਦਾ ਬਿਆਸਾ ਦੀ ਮਾਰ ਪੈਂਦੀ ਹੈ ਇੱਥੇ। ਦੂਜੇ ਪਾਸਿਓਂ ਸਤਲੁਜ ਆ ਕੇ ਇਹ ਫਿਰ ਹਰੀਕੇ ਪੱਤਣ ਜਾ ਕੇ ਇਕੱਠੇ ਹੁੰਦੇ ਆ। ਵੀ ਉਹਨਾਂ ਦੀ ਦਰਿਆਵਾਂ ਦੀ ਜਿਹੜੀ ਕਪੈਸਿਟੀ ਆ, ਉਹ ਚਾਹੇ ਸਰਕਾਰ ਨੂੰ ਜ਼ਮੀਨ ਐਕਵਾਇਰ ਕਰਨੀ ਪਵੇ, ਉਹਦੀ ਆਪਾਂ ਕਪੈਸਿਟੀ ਵਧਾ ਦਈਏ ਤਾਂ ਕਿ ਬਾਰ-ਬਾਰ ਜਿਹੜੇ ਹੜ੍ਹ ਆ ਨਾ ਆਉਣ ਇਹ ਮਤਲਬ।